ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਦੇ ਕਾਰੋਬਾਰ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਿਰਦੇਸ਼ਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਤਹਿਤ ਅੱਜ ਲੋਪੋਕੇ ਪੁਲਿਸ ਸਟੇਸ਼ਨ ਅਧੀਨ ਆਉਂਦੇ ਪਿੰਡ ਮਾਣਾਵਾਲਾ ਵਿੱਚ ਆਬਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਸਾਂਝੀ ਕਾਰਵਾਈ ਦੌਰਾਨ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਤੇ ਦੱਸ ਦਈਏ, ਪਿੰਡ ਵਿੱਚੋਂ ਕੁੱਲ ਮਿਲਾ ਕੇ 1 ਲੱਖ ਰੁਪਏ ਦੇ ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ ਨੇ ਤੇ ਪਿੰਡ ਦੇ ਮੈਂਬਰ ਜਸਵੰਤ ਸਿੰਘ ਦੇ ਘਰੋਂ 68 ਲੀਟਰ ਲਾਹਣ, 500 ਬੋਤਲਾਂ ਨਜਾਇਜ਼ ਸ਼ਰਾਬ ਤੇ ਦੋ ਭੱਠੀਆਂ ਜ਼ਬਤ ਕੀਤੀਆਂ ਗਈਆਂ ਨੇ। ਇਸ ਸੰਬੰਧੀ ਆਬਕਾਰੀ ਵਿਭਾਗ ਦੀ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਦੱਸਿਆ ਹੈ ਕਿ ਪਿੰਡ ਵਿੱਚੋਂ ਨਜਾਇਜ਼ ਸ਼ਰਾਬ ਬਣਾਉਣ ਦੇ ਲਈ ਵਰਤੇ ਜਾ ਰਹੇ 1 ਲੱਖ ਰੁਪਏ ਦੇ ਨਸ਼ੀਲੇ ਪਦਾਰਥ ਜਿਹੜੇ ਨੇ ਉਹ ਜ਼ਬਤ ਕੀਤੇ ਗਏ ਨੇ। ਤੇ ਲੋਪੋਕੇ ਥਾਣੇ ਦੇ ਐਸਐਚਓ ਕਰਮਪਾਲ ਸਿੰਘ ਨੇ ਦੱਸਿਆ ਹੈ ਕਿ ਪਿੰਡ ਤੋਂ ਗੁਪਤ ਸੂਚਨਾ ਮਿਲਣ ਤੋਂ ਬਾਅਦ ਉਸੇ ਪਿੰਡ ਦੇ ਜਸਵੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘਰ ਦੇ ਛਾਪੇਮਾਰੀ ਦੌਰਾਨ 55 ਲੀਟਰ ਸ਼ਰਾਬ ਦੀ ਵੱਡੀ ਮਾਤਰਾ ਬਰਾਮਦ ਕੀਤੀ ਗਈ ਹੈ ਤੇ 40 ਬੋਤਲਾਂ ਦੇਸੀ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਉੱਥੇ ਹੀ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੰਜਾਬ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕਰ ਰਹੀ ਹੈ। ਤੇ ਇਸ ਮੌਕੇ ਤੇ ਏਐਸਆਈ ਗੁਰਦੇਵ ਸਿੰਘ, ਏਐਸਆਈ ਕੁਲਵੰਤ ਅਤੇ ਹੋਰ ਵੀ ਪੁਲਿਸ ਮੈਂਬਰ ਜਿਹੜੇ ਨੇ ਤੇ ਆਬਕਾਰੀ ਵਿਭਾਗ ਦੇ ਅਧਿਕਾਰੀ ਜਿਹੜੇ ਨੇ ਉਹ ਵੀ ਮੌਜੂਦ ਰਹੇ।
ਇਹ ਭਾਜੀ, ਅਸੀਂ ਜਿਹੜਾ ਹੈਗਾ ਸੀਨੀਅਰ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਸਾਡੇ ਈਸੀ ਸਾਹਿਬ ਜਿਹੜੇ ਹੈਗੇ ਆ ਵਰੁਣ ਰੁਜ਼ਮ ਜੀ ਔਰ ਜਿਹੜੇ ਹੈਗੇ ਆ ਐਡੀਸ਼ਨਲ ਕਮਿਸ਼ਨਰ ਨੇ ਸਾਡੇ ਦੁਬੇ ਸਾਹਿਬ ਜੀ ਔਰ ਸਾਡੇ ਏਸੀ ਸਾਹਿਬ ਜਿਹੜੇ ਹੈਗੇ ਨੇ ਸੁਖਵਿੰਦਰ ਸਰ ਔਰ ਮੇਰੇ ਈਟੀਓ ਨੇ ਜਿਹੜੇ ਉਹ ਹੈਗੇ ਨੇ ਮਨਜਿੰਦਰ ਗੋਇਲ ਸਰ ਦੀ ਰਹਿਨੁਮਾਈ ਹੇਠ ਜਿਹੜਾ ਕੀਤੀ ਗਈ ਰੇਡ ਸਾਡੇ ਵੱਲੋਂ ਤੇ ਪੁਲਿਸ ਜਿਹੜੇ ਹੈਗੇ ਆ ਥਾਣਾ ਪੁਲਿਸ ਵੱਲੋਂ ਸਾਂਝਾ ਆਪਰੇਟ ਕੀਤਾ ਗਿਆ ਇਹ ਪਿੰਡ ਮਾਨਾ ਵਾਲੇ ਵਿਖੇ ਜੀ।
ਅੱਛਾ ਜੀ। ਕਿੰਨੀ ਕੁ ਲਾਹਣ ਫੜੀ ਗਈ ਤੇ ਕਿੰਨੀ ਕੁ ਸ਼ਰਾਬ ਫੜੀ ਗਈ ਉੱਥੋਂ?
6800 ਲੀਟਰ ਦੇ, 6800 ਕੇਜੀ ਜਿਹੜੀ ਹੈ ਲਾਹਣ ਆ, ਦੋ ਚਾਲੂ ਭੱਠੀਆਂ ਨੇ ਤੇ 500 ਬੋਤਲ ਸ਼ਰਾਬ ਦੀ ਹੈ ਜੀ।
ਕੋਈ ਕਾਬੂ ਵੀ ਆਇਆ ਨਾ?
ਹਾਂਜੀ ਭਾਜੀ, ਸੁਖਜਿੰਦਰ ਸਿੰਘ ਜਿਹੜਾ ਹੈਗਾ ਉਹ ਕਾਬੂ ਵਿੱਚ ਕੀਤਾ ਗਿਆ, ਪਰ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਜਸਵੰਤ ਸਿੰਘ ਜੀ, ਉਹ ਉਸ ਮੌਕੇ ਤੋਂ ਫਰਾਰ ਹੋ ਗਏ ਸੀਗੇ ਜੀ।
ਇਹਨਾਂ ਦੇ ਕੋਈ ਅੱਗੇ ਵੀ ਇਸ ਤਰ੍ਹਾਂ ਦੇ ਮਾਮਲੇ ਦਰਜ ਨੇ?
ਹਾਂਜੀ, ਪਹਿਲਾਂ ਵੀ ਦਰਜ ਨੇ, ਬਾਕੀ ਇਹਨਾਂ ਨੂੰ ਅਸੀਂ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਕੀ ਹਦਾਇਤ ਕਰਨੀ ਚਾਹੁੰਦੇ ਜੀ ਤੁਸੀਂ ਮਤਲਬ ਕਿ ਇਹੋ ਜਿਹੇ ਲੋਕਾਂ ਨੂੰ?
ਇਹ ਹਦਾਇਤ ਕਰਨਾ ਚਾਹੁੰਦੇ ਹੈਗੇ ਆ, ਵਾਰ-ਵਾਰ ਅਸੀਂ ਇਹੀ ਕਹਿ ਰਹੇ ਹਾਂ ਕਿ ਇਹ ਗੰਦੀ ਲਾਹਣ ਨਾ ਕੱਢੀ ਜਾਵੇ, ਸ਼ਰਾਬ ਬਹੁਤ ਮਾੜੀ ਹੈ ਤੇ ਜਿਹੜਾ ਵੀ ਪੀਂਦਾ ਹੋ ਸਕਦਾ ਉਹਦੇ ਲੀਵਰ ਵੀ ਬਹੁਤ ਜ਼ਿਆਦਾ ਅਪਸੈਟ ਹੋ ਜੇ, ਖਰਾਬ ਹੋ ਜਾ ਸਕਦਾ। ਤੇ ਅਸੀਂ ਤਾਂ ਇਹੀ ਹੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਹ ਲਾਹਣ ਨੂੰ ਨਾ ਕੱਢਿਆ ਜਾਵੇ, ਨਾ ਇਹਦੇ ਤੋਂ ਸ਼ਰਾਬ ਬਣਾਈ ਜਾਵੇ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.